Yeah boy, this is called solo trip. No taxi here. ਪਿਛਲੇ ਹਾਫ ਐਨ ਆਵਰ ਤੋਂ ਮੈਂ ਤੁਰ ਰਿਹਾ, ਮੀਂਹ ਪੈ ਰਿਹਾ, ਛਤਰੀ ਹੈ ਨਹੀਂ, ਛਤਰੀ ਮੈਂ ਲੈਣ ਚੱਲਾਂ ਕਿਉਂਕਿ ਟੈਕਸੀ ਕੱਲ੍ਹ ਨੂੰ ਵੀ ਨਹੀਂ ਹੈ, ਤੇ ਜੇ ਕੱਲ੍ਹ ਵੀ ਟੈਕਸੀ ਨਾ ਹੋਈ ਫਿਰ ਮੈਂ ਕੀ ਕਰੂੰਗਾ ਇੱਥੇ? ਸੋ ਤੁਰ ਫਿਰ ਕੇ ਮੇਲਾ ਦੇਖ ਸੱਜਣਾ। ਜ਼ੁਕਾਮ ਹਟ ਗਿਆ ਮੇਰਾ ਰੈਮਡੀਜ਼ ਨਾਲ, ਹੁਣ ਠੰਡ ਬਹੁਤ, ਅੱਜ ਮੈਂ ਫੇਰ ਨਾ ਲਵਾ ਲਵਾਂ, ਜੇ ਫੇਰ ਠੰਡ ਲੱਗ ਗਈ ਖਾਸ ਖਾਸ ਤਾਂ ਹੈ। ਓਕੇ, ਮੋਸਟਲੀ ਟਾਊਨ ਬੰਦ ਆ ਪਰ ਸ਼ਹਿਰ ਆ ਗਿਆ ਗਾਇਜ਼। ਸੋ let's see ਇੱਥੋਂ ਕੁਛ ਛਤਰੀ ਛਤਰੀ ਮਿਲ ਜਵੇ। Woohoo! Look at this, look at this. I found the store, I found this cap, I found this ਛਤਰੀ bro. ਹੁਣ ਖੁੱਲੀ ਹੈ ਛਤਰੀ। Look at this bro. ਜੈ ਮਾਤਾ ਦੀ। ਇਹ ਆਪਣੀ ਦੁਕਾਨ ਬਣ ਗਈ ਇੱਥੇ। ਬੱਲੇ ਬੱਲੇ। What a beautiful shop ਯਾਰ, what a beautiful. Bro, look, look at this beauty. ਕਹਿੰਦੇ ਇੱਥੇ ਬਹਿ ਵੀ ਸਕਦੇ ਆ। ਇਹ ਚੇਅਰ, ਤੁਸੀਂ ਐਮਥਿਸਟ ਦੀ ਚੇਅਰ ਦੇਖੀ ਕਦੇ? ਤੁਰ ਕੇ ਆਇਆ, ਜੇ ਮੈਂ ਗੱਡੀ 'ਚ ਆਇਆ ਹੁੰਦਾ ਮੈਂ ਲੈ ਜਾਣੀ ਸੀ। Wow. I'm a happy child. I am a happy child. Yo chat, ਹੁਣ ਆਪਣੇ ਕੋਲ ਛਤਰੀ ਵੀ ਹੈ, ਆਪਣੇ ਕੋਲ ਮਾਸਕ ਵੀ ਹੈ, ਹੁਣ ਸਾਡਾ ਸਫ਼ਰ ਜਿਹੜਾ ਉਹ ਸੌਖਾ ਹੋ ਗਿਆ। ਪਹਿਲਾਂ ਥੋੜਾ ਔਖਾ ਸੀ। ਸੋ ਇੱਥੋਂ ਇਹ ਮਿਲਦਾ ਸਿੱਖਣ ਨੂੰ ਕਿ ਔਖਾ ਸਫ਼ਰ ਹੋਵੇ ਤਾਂ ਵੀ ਘਬਰਾਉਣਾ ਨਹੀਂ ਚਾਹੀਦਾ, ਸੌਖਾ ਆ ਜਾਂਦਾ। ਤੇ ਜੇ ਸੌਖਾ ਸਫ਼ਰ ਹੋਵੇ, ਰੈਡੀ ਰਹਿਣਾ ਚਾਹੀਦਾ, ਕਦੇ ਵੀ ਔਖਾ ਸਫ਼ਰ ਵੀ ਆ ਸਕਦਾ। ਸੋ ਮੇਰੀ ਛਤਰੀ ਥੋੜੀ ਜਿਹੀ ਪਤਲੀ ਹੈ, ਜ਼ਿਆਦਾ ਹਵਾ ਆਈ ਤਾਂ ਉੱਡ ਜਾਣੀ ਹੈ। ਸੋ ਆਮ ਰੈਡੀ ਫਾਰ ਔਖਾ ਸਫ਼ਰ ਟੂ ਬ੍ਰੋ। ਜੈਕਟ ਮੇਰੀ ਥੋੜੀ ਜਿਹੀ ਭਿੱਜੀ ਹੋਈ ਹੈ, ਜਾ ਕੇ ਆਪਾਂ ਇਹਨੂੰ ਵੀ ਸੁਕਾ ਲੈਂਦੇ ਆ। No worries, very happy. Look, ਓਏ ਉਧਰ ਨੂੰ ਜਾਂਦਾ ਨਹੀਂ ਬਾਂਦਰ ਜਿਹਾ।